ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ। ਤੇ ਬਾਕੀ ਗਰਮੀਆਂ ਦੇ ਦਿਨ ਚੱਲਣ ਡੇ ਆ ਜੀ, ਸਾਰੇ ਜਣੇ ਠੰਡੀਆਂ ਠੰਡੀਆਂ ਚੀਜ਼ਾਂ ਖਾਓ। ਆਪਾਂ ਵੀ ਠੰਡੀਆਂ ਠੰਡੀਆਂ ਚੀਜ਼ਾਂ ਖਾਣ ਲੱਗੇ ਆ। ਕਿੱਥੇ ਗਿਆ? ਲੁਕਾ ਕੇ ਰੱਖਿਆ, ਠੰਡੀ ਚੀਜ਼ ਲੁਕਾ ਕੇ ਰੱਖੀ। ਅਸਲ ਵਿੱਚ ਨਾ ਅਸੀਂ ਅਹ, ਜਿਹੜੇ ਆ ਦਵਾਣੇ ਖੰਦੇ ਖਾਣੇ ਚੰਗੇ ਹੁੰਦੇ ਆ ਤੇ ਸਵਾਦ ਵੀ ਟੇਸਟੀ ਵੀ ਬੜੇ ਹੁੰਦੇ ਨਾ ਜਦੋਂ ਠੰਡਾ ਫਰਿੱਜ ਵਿੱਚ ਰੱਖ ਕੇ ਖਾਈਏ। ਤੇ ਤੇ ਦੋ ਤਿੰਨ ਵਾਰੀ ਨਾ ਆਪਾਂ ਕੱਟ ਕੇ ਜਿਹੜਾ ਵਾ ਖਾ ਲਿਆ, ਤੇ ਅੱਜ ਮੰਮੀ ਜੀ ਆਂਦੇ ਤੁਹਾਨੂੰ ਜੂਸ ਕੱਢ ਕੇ ਦਿੰਨੇ ਆ, ਤੇ ਅੱਜ ਲੱਗੇ ਆ ਜੀ ਕੱਢਣ ਜੂਸ, ਪਰ ਉਹ ਬਿਨਾ ਮਿਕਸੀ ਤੋਂ, ਠੀਕ ਆ। ਤੇ ਮੈਂ ਤੇ ਮੰਮੀ ਜੀ ਨੂੰ ਕਿਹਾ ਵੀ ਬਿਨਾ ਮਿਕਸੀ ਤੋਂ ਕਿੱਦਾਂ ਨਿਕਲਣਾ ਹਨਾ, ਵੀ ਮਿਕਸੀ ਦੇ ਨਾਲ ਜਲਦੀ ਜਿਹੜਾ ਨਿਕਲ ਜਾਂਦਾ, ਪਰ ਕਹਿੰਦੇ ਇਦਾਂ ਕੱਢ ਲੈਣਾ ਵਾ, ਮੈਂ ਐਵੇਂ ਇੰਨਾ ਨਾ ਅਹ, ਪੰਗਾ ਪਾਉਣਾ ਵੀ ਮਿਕਸੀ ਲਿਆਓ ਜੇ ਉਹ।
ਉਦਾਂ ਜਦੋਂ ਦਵਾਣਾ ਖਾਈਏ ਨਾ, ਉਹ ਚ ਬੀ ਵਗੈਰਾ ਆ ਜਾਂਦੇ ਤਾਂ ਉਹ ਚੰਗੇ ਨਹੀਂ ਨਾ ਲੱਗਦੇ।
ਤੇ ਹਾਂ ਤੇ
ਤੇ ਉਦਾਂ ਮੈਂ ਅਮਨ ਨੂੰ ਕੱਢ ਕੇ ਦਿੱਤਾ ਸੀ ਤੇ ਕਹਿੰਦੇ ਬਹੁਤ ਸਵਾਦ ਬਣਿਆ ਵਾ, ਤੇ ਮੈਂ ਕਿਹਾ ਚੱਲ ਪਿਆ ਵਾ ਫਰਿੱਜ 'ਚ ਤੇ ਮੈਂ ਫੇਰ ਬਣਾਉਣੀ ਤੁਹਾਨੂੰ ਅੱਜ ਇੱਕ ਵਾਰੀ।
ਹਾਂਜੀ, ਤੇ ਅੱਜ ਲੱਗੇ ਆ ਜੀ ਜੂਸ ਬਣਾਉਣ, ਤੇ ਵੇਖਦੇ ਆ ਫਿਰ, ਆ ਜਾਓ ਤੁਹਾਨੂੰ ਵੀ ਦੱਸਦੇ ਆ ਨਾਲੇ ਕਿਹੜੇ ਤਰੀਕੇ ਨਾਲ ਬਣਾਉਂਦੇ ਆ। ਹੈ ਇਹ ਨਵਾਂ ਤਰੀਕਾ।
ਸੌਖਾ ਹੀ ਤਰੀਕਾ ਵਾ, ਇੰਨਾ ਔਖਾ ਤਰੀਕਾ ਨਹੀਂ ਆ। ਤੇ ਨਾਲੇ ਮੈਨੂੰ ਵੀ ਚੰਗਾ ਵਾ, ਮੈਂ ਵੀ ਨਹੀਂ ਨਾ ਠੀਕ ਹੈਗੀ, ਤੇ ਦਵਾਣਾ ਠੀਕ ਆ ਖਾਣ ਵਾਸਤੇ।
ਚਲੋ ਫਿਰ ਦੱਸ ਦੋ। ਹਾਂ, ਤੁਹਾਨੂੰ ਵੀ ਠੀਕ ਆ ਨਾ ਮੰਮੀ? ਪਰ ਇਹ ਆ ਕਿ ਇਹਦੇ ਵਿੱਚ ਬੀ ਹੁੰਦੇ ਆ, ਬੀ ਨਾ ਜੂਸ ਠੀਕ ਆ ਤੁਹਾਨੂੰ ਗੱਲਾਂ।
ਹਾਂ, ਤੇ ਪਹਿਲੋਂ ਵੇਖੀਏ ਭਲਾ ਮਿੱਠਾ ਨਿਕਲਦਾ ਕੱਟੀ ਕੇ ਇਹਨੂੰ।
ਚਲੋ ਜੂਸ ਤੁਸੀਂ ਜਿਹੜਾ ਵਾ ਪੀ ਲਿਓ ਹਨਾ। ਹਾਂ, ਟੇਸਟ ਕਰਕੇ ਦੇਖਣਾ। ਤੇ ਲਓ ਜੀ, ਹੈਗਾ ਤੇ ਲਾਲ ਹੀ ਆ ਅੰਦਰੋਂ, ਇਹਦਾ ਮਤਲਬ ਆ ਕਿ ਇਹ ਮਿੱਠਾ ਵਾ ਹਨਾ।
ਲਓ ਜੀ, ਲਾ ਲਈ ਆ। ਹਾਂ, ਤੇ ਬਾਕੀ ਨੂੰ ਤਾਂ ਢੱਕ ਦਿੰਦੇ ਮਾੜਾ ਜਿਹਾ।
ਹਾਂਜੀ, ਤੇ ਲਓ ਜੀ ਇੱਧਰ ਹੁਣ ਜੂਸ।
ਇਹਨੂੰ ਛੋਟੇ ਛੋਟੇ ਟੁਕੜੇ ਕਰ ਲਾਂਗੇ ਨਾ ਪਹਿਲਾਂ ਏਦਾਂ।
ਅੱਛਾ, ਠੀਕ ਠੀਕ ਆ, ਜਿਹੜਾ ਆਸਾਨੀ ਦੇ ਨਾਲ ਬਾਅਦ ਚੋਂ ਨਾ ਨਿਕਲ ਜਾਵੇ।
ਹਾਂ,
ਤੇ ਕਮੈਂਟ ਕਰਕੇ ਦੱਸਿਓ ਠੀਕ ਆ, ਕਿਹੜਾ ਕਿਹੜਾ ਸ਼ੌਕੀਨ ਆ ਦਵਾਣੇ ਖਾਣ ਦਾ। ਤੇ
ਆਹੋ, ਗਰਮੀ ਦੇ ਦਿਨ ਵਾ, ਦੋ ਚਾਰ ਮੁੜ ਕੇ ਦਵਾਣੇ ਲੱਭਣੇ ਨੀ।
ਹੋਰ ਮੁੜ ਕੇ ਨਹੀਂ ਲੱਭਣੇ। ਆ ਖਰਬੂਜਾ ਤੇ ਖਰੇ ਗਰਮ ਹੁੰਦਾ ਨਾ ਮੰਮੀ ਜੀ, ਉਹ ਨਹੀਂ ਚੰਗਾ, ਮਤਲਬ ਹੁੰਦਾ ਟੇਸਟੀ ਆ, ਪਰ ਇਹ ਆ ਕਿ ਹੁੰਦਾ ਉਹ ਗਰਮ ਵਾ।
ਹਾਂ, ਖਰਬੂਜਾ
ਤੇ ਹਾਂਜੀ, ਤੇ ਇਹ ਆ ਜੀ ਦਵਾਣਾ, ਫਿਰ ਇਹਦੇ ਨਜ਼ਾਰੇ ਹੀ ਆ ਜਾਂਦੇ ਨਾ ਇਹਨਾਂ ਨੂੰ।
ਉਹ ਵੈਸੇ ਸ਼ੌਂਕ ਤੌਰ ਤੇ ਜੇ ਖਾਣਾ ਇੱਕ ਅੱਧਾ ਪੀਸ ਖਾ ਲਏ ਹਨਾ। ਹਾਂ,
ਠੰਡਾ ਹੁੰਦਾ ਵਾ, ਸਿਹਤ ਵਾਸਤੇ ਵਧੀਆ ਹੁੰਦਾ। ਤੇ ਪਤਾ ਤੇ ਤੁਹਾਨੂੰ ਲੱਗ ਹੀ ਗਿਆ ਹੋਊਗਾ ਜੀ ਕਿੱਦਾਂ ਕੱਢਣਾ ਵਾ। ਆਹ ਲਾਗੇ ਰੱਖੀ ਆ ਮੰਮੀ ਜੀ ਨੇ, ਹੈਂ, ਇਹਦੇ ਨਾਲ ਹੀ ਕੱਢਾਂਗੇ ਆਪਾਂ ਯੂਜ਼।
ਤੇ
ਹੂੰ ਹੁਣ
ਇਹਦੇ ਨਾਲ ਮਿੰਟੋ ਮਿੰਟ ਜੂਸ ਨਿਕਲ ਜਾਂਦਾ ਵਾ। ਤੇ ਆਹ ਦੋ ਤਿੰਨ ਪਾਸੇ ਹੈਗੇ ਇਹਨਾਂ ਦੇ, ਤੇ ਮੈਂ ਆਹ ਵੱਡੇ ਪਾਸੇ ਨਾਲ ਕੱਢੂੰਗੀ। ਆਹ ਵੇਖੋ, ਏਦਾਂ ਮੂਲੀਆਂ ਵਾਂਗੂ, ਜਿੱਦਾਂ ਮੂਲੀਆਂ ਰਗੜੀ ਦੀ ਆ ਨਾ, ਤੇ ਬਸ ਏਦਾਂ ਹੀ ਕੱਢੀ ਜਾਣਾ, ਬਹੁਤਾ ਹੇਠੋਂ ਨਾ ਰਗੜਾਂਗੇ।
ਹਾਂਜੀ, ਇਹ ਤੇ ਬੜੀ ਛੇਤੀ ਹੋਇਆ ਜੇ।
ਉਦੋਂ ਖਾਧਾ ਨਾ, ਉਦੋਂ ਤੈਨੂੰ ਪਤਾ ਨਹੀਂ ਨਾ ਮੈਂ ਏਦਾਂ ਕੱਢਿਆ ਵਾ, ਤੂੰ ਆਉਂਦਾ ਕਮਰੇ 'ਚ ਹੀਗਾ
ਵੈਸੇ ਹੁੰਦਾ ਤੇ ਸਾਰਾ ਪਾਣੀ ਇਹਦੇ ਵਿੱਚ ਹਨਾ। ਹਾਂ, ਮੈਨੂੰ ਨਹੀਂ ਪਤਾ। ਅੱਛਾ, ਉਦਣ ਮੰਮੀ ਜੀ ਨੇ ਟਰਾਈ ਕੀਤਾ ਫਿਰ ਇੱਕ ਵਾਰੀ, ਹੈਂ।
ਜਦੋਂ ਤੂੰ ਕਹਿਣ ਡਿਆ ਕਿੱਦਾਂ ਕੱਢਿਆ ਵਾ, ਮੈਂ ਕਿਹਾ ਕੋਈ ਨਹੀਂ ਦੱਸ ਦਾਂਗੇ।
ਇਹ ਸਭ ਤੋਂ ਪਹਿਲਾਂ ਟਰਾਈ ਹੁੰਦੀਆਂ ਚੀਜ਼ਾਂ ਤੇ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਆਪਾਂ, ਐਵੇਂ ਨਹੀਂ ਆਪਾਂ ਦੱਸ ਦਿੰਨੇ।
ਅੱਛਾ।
ਟਰਾਈ ਕਰਕੇ ਫਿਰ ਵਧੀਆ ਵਾ ਨਾ।
ਹਾਂਜੀ।
ਫਿਰ ਆ ਪਤਾ ਲੱਗ ਜਾਂਦਾ ਆਪ ਨੂੰ ਵੀ ਇਦਾਂ ਬਣ ਜਾਏਗਾ ਸੌਖੇ ਤਰੀਕੇ ਨਾਲ।
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਬਿਲਕੁਲ।
ਹਨਾ।
ਨਾਲੇ ਆਪਾਂ ਨੂੰ ਪਤਾ ਹੁੰਦਾ ਵੀ ਕਿਹੜੀਆਂ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ, ਕਿੱਦਾਂ ਕਿੱਦਾਂ ਨਿਕਲਣਾ, ਹਨਾ।
ਹਾਂ।
ਲਓ ਜੀ, ਇਹ ਜਿੰਨਾ ਘਰ ਨਹੀਂ ਮਿਕਸਰ ਹੈਗੇ ਜਾਂ ਜਿਹੜੇ ਸਾਡੇ ਵਾਂਗੂ ਢੀਠ ਹੋ ਜਾਂਦੇ ਆ ਵੀ ਰਹਿਣ ਤੋਂ ਕੀ ਕੱਢਣਾ, ਤੇ ਉਹ ਇਦਾਂ ਟਰਾਈ ਕਰ ਸਕਦੇ ਆ।
ਕਈ ਤਾਂ ਸਾਫ਼ ਕਰਨ ਹੁਣ ਵੀ ਨਹੀਂ ਕਰਦੇ ਹੈਗੇ ਵੀ ਕੀ ਕੱਢਣਾ ਅੱਛਾ ਨਾ।
ਹਾਂ ਹਾਂ ਆਹ ਸਹੀ ਗੱਲ ਆ, ਸਾਡਾ ਵੀ ਕੁਝ ਇਦਾਂ ਦਾ ਹੀ ਲਾ ਲਓ, ਬਾਅਦ ਚ ਮੈਨੂੰ ਕਰਨਾ ਪੈਂਦਾ। ਤੇ ਪਰ ਅ, ਨਹੀਂ, ਆਹ ਵਧੀਆ ਯਾਰ ਤਰੀਕਾ ਮੰਮੀ ਵੈਸੇ।
ਆਹ ਆਹ ਵਧੀਆ ਠੀਕ ਵਾ ਨਾ।
ਆਹ ਤੇ ਵਧੀਆ ਵਾ ਤੁਸੀਂ ਜਿਹੜਾ, ਹਨਾ, ਨਾਲੇ ਝੱਟ ਹੀ ਹੋਈ ਜਾਣ ਡਿਆ, ਇਹ ਚ ਕਿਹੜਾ ਟਾਈਮ ਲੱਗਣ ਡਿਆ।
ਹਾਂ। ਹੋਰ। ਮਿੰਟੋ ਮਿੰਟ ਕੂਲਾ ਤਾਂ ਹੈਗਾ ਪੋਲਾ ਹੀ ਆ।
ਹੋਰ ਵੈਸੇ ਮਸ਼ੀਨ ਮਸ਼ੀਨ ਦੇ ਵਿੱਚ ਹੋਣਾ ਵੀ ਕਿੱਦਾਂ ਸੀ, ਹਨਾ? ਮਸ਼ੀਨ ਨੇ ਵੀ
ਮਸ਼ੀਨ ਉਹ ਨਾ ਜਿਹਦੇ 'ਚ ਮਤਲਬ ਸੰਤਰੇ ਵਗੈਰਾ ਜੂਸ ਕੱਢੀਦਾ ਵਾ।
ਨਹੀਂ ਨਹੀਂ, ਮੇਰੇ ਕਹਿਣ ਤੋਂ ਭਾਵ ਵੀ ਉਹਨੇ ਵੀ ਵਿੱਚ ਰੱਖ ਹੀ ਲੈਣਾ ਸੀ ਆ ਸਮਾਨ ਜਿਹਾ, ਐਦਾਂ ਸਗੋਂ ਵਧੀਆ ਨਿਕਲ ਜਾਣਾ, ਜ਼ਿਆਦਾ ਨਿਕਲ ਜਾਣਾ ਵਾ, ਹਨਾ।
ਹਾਂ। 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 ਹੋਰ।
ਤੇ ਚਲੋ
ਤੇ ਇਦਾਂ ਕਰ ਕਰਕੇ ਅਸੀਂ ਸਾਰਾ ਜੂਸ ਕੱਢ ਲੈਣਾ ਵਾ।
ਠੀਕ ਆ।
ਤੇ ਬਾਅਦ ਚ ਮਜ਼ਾ ਬੜਾ ਆਉਂਦਾ ਪੀਣ ਦਾ, ਗਲਾਸਾਂ ਚ ਪਾ ਕੇ ਪੀਦਾ ਜਦੋਂ।
ਠੰਡਾ ਠੰਡਾ ਜੂਸ, ਇਹਦੇ ਵਿੱਚ ਪਾਵਾਂਗੇ ਜੀ ਬਰਫ਼।
ਬਰਫ਼ ਵਾਂਗੂ ਹੈ ਹੀ ਠੰਡਾ ਬੜਾ ਵਾ ਤੇ।
ਫਰਿੱਜ ਵਿੱਚੋਂ ਕੱਢਿਓ।
ਹਾਂ।
ਚਲੋ ਜੀ, ਫਿਰ ਵੀ ਇਦਾਂ ਕਰ ਮਾੜਾ ਜਿਹਾ ਪਿਆ ਰਹਿਣਾ ਨਾ ਦੋ ਕੁ ਤਿੰਨ, ਹਨਾ, ਦੋ ਤਿੰਨ ਮਿੰਟ।
ਬਿਲਕੁਲ ਠੰਡਾ ਵਾ। ਹਾਂ। ਤੇ ਜਿਨ੍ਹਾਂ ਦੇ ਪੀਸ ਵੱਡੇ ਆ, ਏਦਾਂ ਕੱਟ ਕਰਕੇ ਤੇ ਫਿਰ ਮਿੰਟੋ ਮਿੰਟ ਹੋ ਜਾਂਦਾ ਵਾ।
ਨਹੀਂ ਯਾਰ, ਟਾਈਮ ਹੀ ਨਹੀਂ ਲੱਗਣ ਡਿਆ।
ਹਾਂ।
ਦੋਸਤੋ, ਤੁਸੀਂ ਦੇਖ ਸਕਦੇ ਹੋ ਜੂਸ ਕਿੱਦਾਂ ਨਿਕਲ ਡਿਆ ਵਾ। ਤੁਸੀਂ ਵੀ ਟਰਾਈ ਕਰਿਓ ਜ਼ਰੂਰ ਇਦਾਂ, ਠੀਕ ਆ।
ਸਾਰੇ ਜਾਣੇ ਜਿਹੜੇ ਜਿਹੜੇ ਦਵਾਣੇ ਖਾਂਦੇ ਆ ਨਾ, ਇੱਕ ਵਾਰੀ ਮੇਰੇ ਤਰੀਕੇ ਨਾਲ ਬਣਾ ਕੇ ਤੇ ਫੇਰ ਸਾਨੂੰ ਕਮੈਂਟ ਕਰਕੇ ਦੱਸਿਓ।
ਹਾਂਜੀ, ਹੁਣ ਇਹ ਵੇਖਣਾ ਵਾ ਵੀ ਇਹਦੇ ਵਿੱਚੋਂ ਨਿਕਲਦੇ ਕਿੰਨੇ ਗਲਾਸ ਆ, ਠੀਕ ਆ। ਹਾਂਜੀ, ਨਿਕਲ ਗਿਆ ਫਿਰ।
ਹੋਰ।
ਚਲੋ ਜੀ, ਹੁਣ ਅਗਲਾ ਪ੍ਰੋਸੈਸ।
ਇੱਕ ਗੱਲ ਬਬਲੂ ਇਹ ਵੀ ਆ, ਜੇ ਅਸੀਂ ਮਿਕਸੀ 'ਚ ਕੱਢਾਂਗੇ ਨਾ, ਉਹਨਾਂ ਮਿੱਠਾ ਵੀ ਘੱਟ ਜਾਂਦਾ।
ਹਾਂਜੀ। ਹੂੰ ਮਿੱਠਾ ਮਿਕਸੀ ਪੀ ਲੈਂਦੀ ਥੋੜਾ।
ਹਾਂ, ਜਿੱਦਾਂ ਹੁਣ ਦਵਾਣਾ ਮਿੱਠਾ ਹੋਣਾ, ਉਹਦੇ ਵਿੱਚ ਮਿੱਠਾ ਥੋੜਾ ਜਿਹਾ ਘੱਟ ਜਾਂਦਾ ਵਾ।
ਅੱਛਾ, ਲਓ ਜੀ, ਇੱਧਰਲੀ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਜੂਸ ਲਾ ਲੈਣਾ।
ਹੂੰ।
ਅੱਛਾ, ਹੁਣ ਇਹਨੂੰ ਪੌਣੀ ਦੀ ਮਦਦ ਨਾਲ ਕਰਨਾ ਹੈ।
ਹਾਂ।
ਚਲੋ ਜੀ, ਹੁਣ ਪਤਾ ਲੱਗੂਗਾ ਕਿੰਨਾ ਨਿਕਲਣਾ ਜੂਸ, ਹਨਾ। ਤੇ ਇਹ ਜੀ ਕਿਲੋ ਕਿਲੋ ਦਾ ਹੀ ਨਾ ਇਹ?
ਨਹੀਂ, ਕਿਲੋ ਥੋੜੀ ਆ, ਇਹ ਤਿੰਨ ਕਿਲੋ ਤਾਂ ਇਹ।
ਹਾਂ, ਵੱਧ ਹੀ। ਅੱਛਾ, ਇਹ ਇਕੱਲਾ ਤਿੰਨ ਕਿਲੋ ਦਾ ਹੀ?
ਹਾਂ।
ਤਿੰਨ ਕਿਲੋ ਦਾ, ਤਿੰਨ ਕਿਲੋ ਜੋ ਨਹੀਂ ਜੂਸ ਚੈੱਕ ਕਰਨਾ ਵੀ ਕਿੰਨਾ ਨਿਕਲਦਾ ਵਾ, ਠੀਕ ਆ। ਲਓ ਜੀ, ਵਾਕਿਆ ਮੰਮੀ ਗੱਲ ਤੁਹਾਡੀ ਠੀਕ ਆ, ਮਿੱਠੇ ਮੁੱਠੇ ਦਾ ਤੇ ਮੈਨੂੰ ਪਤਾ ਨਹੀਂ ਆ, ਪਰ ਜਿਹੜੀ ਮਸ਼ੀਨ ਵਾ ਨਾ, ਉਹਨੇ ਕੀ ਕਰਨਾ ਸੀ, ਆਹ ਗੁੱਦੇ ਦੇ ਵਿੱਚੋਂ ਚੰਗੀ ਤਰ੍ਹਾਂ ਨਿਚੋੜ ਕੇ ਨਹੀਂ ਕੱਢਣਾ, ਹਨਾ।
ਹੂੰ। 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 ਹਾਂ।
ਤੇ ਇਹਨੇ ਅਸੀਂ ਆਪਣੇ ਮਦਦ ਦੇ ਨਾਲ ਇਸ, ਇਸ ਤਰੀਕੇ ਨਾਲ ਤੁਸੀਂ ਜਿਹੜਾ ਵਾ ਚੰਗੀ ਤਰ੍ਹਾਂ ਦਾ ਨਿਚੋੜ ਕੱਢ ਸਕਦੇ ਆ, ਜਿੰਨਾ ਵੀ ਮਿੱਠਾ ਵਾ ਸਾਰਾ, ਹਨਾ, ਅਬਜ਼ਰਵ ਕਰ ਸਕਦੇ ਆ ਕੱਢ ਕੇ ਇਹਦੇ ਵਿੱਚ।
ਹਾਂ।
ਵਾਕਿਆ ਆਹ ਗੱਲ ਆਹ ਗੱਲ ਦਾ ਤੇ ਹੈਗਾ ਵਾ, ਕੋਈ ਵੀ ਜੂਸ ਕੱਢ ਲਓ ਨਾ, ਉਹ ਥੋੜਾ ਜਿਹਾ ਜੂਸ ਵਿੱਚ ਰੱਖ ਹੀ ਲੈਂਦੀ ਆ ਮਸ਼ੀਨ, ਪੂਰਾ ਪ੍ਰੋਪਰ ਨਹੀਂ ਕੱਢਦੀ ਹੈਗੀ।
ਆਹ ਵਧੀਆ ਵਾ ਨਾ ਤਰੀਕਾ। ਹਾਂ।
ਤੇ ਇਹ ਹੋਮਮੇਡ ਜਿਹੜੀਆਂ ਚੀਜ਼ਾਂ ਫਿਰ ਜਿਹੜੇ ਹੱਥੀਂ ਕੰਮ ਹੋਣੇ ਆ, ਉਹ ਤੇ ਫਿਰ ਤੁਹਾਨੂੰ ਪਤਾ ਉਹਦੇ ਨਾਲ ਦੀ ਰੀਸ ਨਹੀਂ ਹੋਣੀ ਹੈਗੀ, ਹਨਾ।
ਤੇ ਆਹ ਤਰੀਕਾ ਜਿਹੜਾ ਵਧੀਆ ਵਾ।
ਤੇ ਕਰਿਓ ਫਿਰ ਤੁਸੀਂ ਵੀ ਟਰਾਈ, ਠੀਕ ਆ, ਇਹ ਵਾਲਾ ਤਰੀਕਾ, ਤੇ ਸਾਨੂੰ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਫਿਰ।
ਮੈਂ ਵੇਖਦੇ ਕਿੰਨੇ ਕੁ ਗਲਾਸ ਨਿਕਲਦੇ ਆ।
ਹਾਂ, ਤੇ ਹੁਣ ਕੱਢ ਲਓ ਜੂਸ ਚੰਗੀ ਤਰ੍ਹਾਂ, ਫਿਰ ਵੇਖਦੇ ਆ ਕਿੰਨੇ ਕੁ ਗਲਾਸ ਨਿਕਲਦੇ ਆ, ਫਿਰ ਤੁਹਾਨੂੰ ਵੀ ਜਿਹੜਾ ਵਾ ਦਿਖਾਉਂਦੇ ਆ ਕਿੰਨੇ ਗਲਾਸ ਨਿਕਲੇ ਆ ਤਿੰਨ ਕਿਲੋ ਦੇ ਵਿੱਚੋਂ, ਠੀਕ ਆ।
ਹੂੰ।
ਸਾਰਾ ਪ੍ਰੋਪਰ ਕੱਢ ਲਿਆ ਹੋਇਆ ਜੀ ਇੱਧਰ ਗੁੱਦਾ ਜਿਹਾ ਤੇ ਇੱਧਰਲੀ ਸਾਈਡ ਦੇ ਉੱਤੇ ਜਿਹੜਾ ਵਾ ਜੂਸ ਆ, ਹਨਾ।
ਹੂੰ।
ਤੇ ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਜਿਹੜਾ ਵਾ ਪਿਉਰੀਫਾਈ ਜਿਹੜਾ ਨਿਕਲਿਆ, ਹਨਾ। ਤੇ ਮਸ਼ੀਨ ਦੇ ਨਾਲ ਘੱਟ ਨਿਕਲਣਾ ਸੀ ਤੇ ਹੱਥ ਦੇ ਨਾਲ ਜ਼ਿਆਦਾ। ਮਸ਼ੀਨ ਦੇ ਨਾਲ ਵੀ ਟਰਾਈ ਕਰਕੇ ਵੇਖਾਂਗੇ ਭਲਾ ਘੱਟ ਨਿਕਲਦਾ। ਵੈਸੇ ਨਿਕਲਣਾ ਤੇ ਘੱਟ ਹੀ ਆ, ਪਰ ਇਹ ਆ ਕਿ ਚਲੋ ਹੋਮਮੇਡ, ਹੈਂਡਮੇਡ, ਹੋਮਮੇਡ ਕਹਿੰਦੇ ਆ।
ਏਦਾਂ ਸਗੋਂ ਵਧੀਆ ਨਿਕਲ ਜਾਂਦਾ ਵਾ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਠੀਕ ਆ। ਇਹਦੇ ਵਿੱਚ ਆਪਾਂ ਕੋਈ ਵੀ ਜਿਹੜਾ ਵਾ ਮਿੱਠਾ ਐਡ ਨਹੀਂ ਕਰਨਾ, ਸਿੰਪਲ ਜੂਸ ਪੀਣਾ ਵਾ, ਜਿਵੇਂ ਮਤਲਬ ਜਿਵੇਂ ਕੱਢਿਆ ਇਦਾਂ ਹੀ ਪੀਣਾ ਵਾ, ਹਨਾ ਮੰਮੀ ਜੀ?
ਹੂੰ, ਮਿੱਠਾ ਫਿਰ ਮਿੱਠਾ ਚ- ਚੰਗਾ ਵੀ ਨਹੀਂ ਨਾ ਬਹੁਤਾ।
ਤੇ ਕਾਲਾ ਨਮਕ ਜਿਹੜਾ ਤੁਸੀਂ ਐਡ, ਕਾਲਾ ਨਮਕ ਪਾ ਸਕਦੇ ਆ?
ਉਹ ਵੀ ਮੈਂ ਕਹਿੰਦੀ ਰਹਿਣ ਦੋ, ਹਨਾ।
ਆਹੋ, ਇਦਾਂ ਹੀ ਪੀਨੇ ਆ, ਹਾਂਜੀ, ਇਦਾਂ ਹੀ ਕਰਦੇ, ਇਦਾਂ ਹੀ ਪੀਨੇ, ਇਦਾਂ ਹੀ ਪਾਓ ਤੁਸੀਂ।
ਹਾਂ,
ਤੇ ਤੁਹਾਨੂੰ ਟੇਸਟ ਕਰਕੇ ਦੱਸੀਏ ਫਿਰ ਹੈਂ ਵੀ ਕਿਵੇਂ ਦਾ ਬਣਿਆ ਵਾ ਜੂਸ, ਤੇ ਫਿਰ ਤੁਸੀਂ ਵੀ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ, ਠੀਕ ਆ। ਆ ਹੱਥ ਵਾਲਾ ਤੇ ਜ਼ਰੂਰ ਟਰਾਈ ਕਰਿਓ ਨਾ, ਹੈਂਡਮੇਡ, ਤੇ ਫਿਰ ਸਾਨੂੰ ਦੱਸਿਓ ਕਿੱਦਾਂ ਦਾ ਲੱਗਦਾ ਵਾ। ਤੇ ਜਿਹੜੇ ਸ਼ੂਗਰ ਦੇ ਮਰੀਜ਼ ਆ, ਉਹ ਮਿੱਠਾ ਨਾ ਪਾਉਣ, ਇਸ ਤਰੀਕੇ ਨਾਲ ਹੀ ਪੀਣ ਇਹਦਾ ਜੈਨੂਅਨ ਜਿਹੜਾ ਨੈਚੁਰਲ, ਹਨਾ। ਤੇ ਲਓ ਜੀ, ਇਹ ਜੀ ਤਿੰਨ ਕਿਲੋ ਤਿੰਨ ਕਿਲੋ ਦਵਾਣੇ ਦਾ ਚਾਰ ਗਲਾਸ ਬਣ ਜਾਣੇ ਆ ਕਿ ਬਚਣ ਕਾਫੀ ਬਚੂਗਾ ਫਿਰ ਵੀ ਬਚ ਗਿਆ ਜੀ।
ਕਿੱਡੇ ਸੋਹਣੇ ਲੱਗਣ ਡਿਆ ਵਾ। ਇੱਕ ਗਲਾਸ ਬਚ ਗਿਆ ਹੋਰ।
ਗਲਾਸ ਵੀ ਵਿਚਾਰੇ ਨਿੱਕੇ ਨਿੱਕੇ ਹੀ ਆ। ਇੱਕ ਹੈਗਾ ਗਲਾਸ ਹੋਰ ਇਦਾਂ ਦਾ
ਇੱਕ ਹੈਗਾ ਵੱਡਾ ਗਲਾਸ,
ਨਹੀਂ ਜਾਣੇ ਅਸੀਂ ਤਿੰਨ ਵਾ ਤੇ ਗਲਾਸ ਨਿਕਲ ਗਏ ਪੰਜ ਹੈਂ। ਤੇ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਣ ਡਿਆ ਤੁਸੀਂ ਹੈਂ ਵੇਖਣ ਨੂੰ, ਤੇ ਆਸ ਕਰਦੇ ਪੀਣ ਨੂੰ ਵੀ ਉਨਾ ਹੀ ਸਵਾਦ ਹੋਊਗਾ। ਹੁਣ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ, ਠੀਕ ਆ, ਕਿਵੇਂ ਦਾ ਲੱਗਾ ਇਹ ਤਰੀਕਾ, ਕਿਵੇਂ ਦਾ ਲੱਗਾ ਵਾ ਸਪੈਸ਼ਲ ਪਹਿਲਾਂ ਇਹ ਦੱਸਿਓ।
ਇੱਕ ਗਲਾਸ ਆ ਵੱਡਾ ਹੈਗਾ ਵਾ, ਇਹ ਚ ਪਾ ਲੈਂਦੇ ਹਨਾ।
ਅੱਛਾ ਚਲੋ ਇਹਦੇ ਵਿੱਚ ਪਾ ਲਓ, ਹਨਾ।
ਵੇਖਦੇ ਭਰਦਾ ਕਿ ਨਹੀਂ।
ਨਹੀਂ ਭਰਨਾ ਤੇ ਉਹ ਭਰ ਹੀ ਗਿਆ ਵਾ, ਭਰ ਹੀ ਲਿਆ ਫਿਰ ਤੁਸੀਂ ਹੈਂ।
ਭਰ ਹੀ ਗਿਆ।
ਲਓ ਜੀ, ਇਹ ਹੀ ਜੀ ਤਿੰਨ ਕਿਲੋ ਹਦਵਾਣਾ ਤੇ ਤਿੰਨ ਕਿਲੋ ਦੇ ਹਦਵਾਣੇ ਦੇ ਵਿੱਚੋਂ ਇੰਨਾ ਜੂਸ ਨਿਕਲਿਆ ਵਾ, ਹਨਾ, ਉਹ ਵੀ ਹੱਥ ਦੇ ਨਾਲ ਕੱਢਣ ਨਾਲ।
ਹਾਂ,
ਤੇ ਜੇ ਮਿਕਸੀ ਨਾਲ ਕੱਢਦੇ ਪਤਾ ਨਹੀਂ ਕਿੱਦਾਂ ਦਾ ਨਿਕਲਣਾ ਸੀ, ਅਸੀਂ ਤੇ ਕੱਢਿਆ ਨਹੀਂ ਅਜੇ। ਤੇ ਇਹ ਸੌਖੇ ਤਰੀਕੇ ਨਾਲ ਹੀ ਨਿਕਲ ਗਿਆ ਇਦਾਂ, ਮਸ਼ੀਨ ਦਾ ਐਵੇਂ ਤਾਮ ਜਾਮ ਜਿਹਾ ਕਰਨਾ ਪੈਣਾ ਸੀ, ਇਸ ਤਰੀਕੇ ਨਾਲ ਹੀ ਉਹ ਕੱਢਿਆ ਨਹੀਂ ਆ। ਤੇ ਹਾਂਜੀ ਹਾਂਜੀ, ਹੁਣ ਤੁਸੀਂ ਲੈ ਕੇ ਕਿੱਥੇ ਚੱਲੇ ਆ?
ਨਾਲੇ ਗੈਸਟ ਵਗੈਰਾ ਵਗੈਰਾ ਆਏ ਹੋਣ ਨਾ, ਤੇ ਚਲੋ ਜੂਸ ਵੀ ਵਧੀਆ ਲੱਗਦਾ ਵਾ ਹਨਾ।
ਪੀਣ ਵਾਲੇ ਤੇ ਆਪਾਂ ਹੀ ਆ
ਤੇ ਕੋਈ ਨਹੀਂ, ਪੀਓ, ਅਸੀਂ ਪੀਣਾ ਵਾ, ਹੋਰ ਕਿਹਨੇ ਪੀਣਾ ਵਾ।
ਹੈਂ। ਤੇ ਲਓ ਜੀ, ਹੁਣ ਤੁਹਾਨੂੰ ਟੇਸਟ ਕਰਕੇ ਵਿਖਾਲਦੇ ਆ, ਹਨਾ। ਮੈਂ ਲੈ ਸਕਦਾ ਨਾ?
ਹੂੰ,
ਟੇਸਟ ਕਰਕੇ ਵੇਖੀਏ ਤੇ ਤੁਹਾਨੂੰ ਦੱਸਦਾ ਵਾਂ ਹੁਣੇ ਮੈਂ ਕੁਝ ਚੰਦ ਮਿੰਟਾਂ ਬਾਅਦ। ਹੂੰ ਮਿੱਠਾ ਵੀ ਹੈਗਾ ਵਾ, ਮਿੱਠਾ ਮਤਲਬ ਜ਼ਿਆਦਾ ਨਹੀਂ ਹੈਗਾ ਇਹ।
ਮਿੱਠਾ ਨਾ ਨਹੀਂ, ਵਿੱਚ ਜਿਹੜਾ ਵਿੱਚ ਹੀ ਮਿੱਠਾ ਉਹੀ ਮਿੱਠਾ ਵਾ ਨਾ।
ਹਾਂਜੀ ਹਾਂਜੀ, ਵਿੱਚ ਜਿਹੜਾ ਵਿੱਚ ਮਿੱਠਾ ਸਿਰਫ ਉਹ ਸਿਰਫ ਅਸੀਂ ਕੱਢ ਕੇ ਜੂਸ ਤੇ ਪੀਣ ਲੱਗ ਪਏ ਆ, ਮਿੱਠਾ ਨਹੀਂ ਐਡ ਕੀਤਾ।
ਹਾਂ
ਤੇ ਵਧੀਆ ਗੱਲ ਆ, ਤੁਸੀਂ ਵੀ ਨਾ ਐਡ ਕਰਿਓ, ਬੜਾ ਵਧੀਆ ਨੈਚੁਰਲ, ਘੱਟ ਹੀ ਪੀਣਾ ਚਾਹੀਦਾ ਵਾ, ਹਨਾ।
ਹਾਂ, ਖੰਡ ਬਹੁਤੀ ਨਹੀਂ ਖਾਣੀ ਚਾਹੀਦੀ ਵਿੱਚ,
ਤੇ ਖੰਡ ਜੇ ਇਹਦੇ ਵਿੱਚ ਖੰਡ ਹੀ ਐਡ ਕਰ ਲਈ ਤੇ ਫਿਰ ਤੇ ਉਹ ਰਹਿ ਗਿਆ ਵੀ ਫਾਇਦਾ ਹੀ ਨਹੀਂ ਆ, ਨਾ ਹੀ ਇਹਦਾ ਫਾਇਦਾ ਹੋਣਾ ਤੇ ਨਾ ਹੀ ਉਧਰੋਂ, ਹਨਾ।
ਤੇ ਪੀਣ ਦਾ ਕੀ ਫਾਇਦਾ ਹਨਾ।
ਖੰਡ ਤੇ ਅੱਗੇ ਮਾੜੀ ਸਾਡੇ ਵਾਸਤੇ।
ਤੇ ਤੁਸੀਂ ਵੀ ਸਾਰੇ ਜਾਣੇ ਬਣਾ ਕੇ ਤੇ ਕਮੈਂਟ ਕਰਕੇ ਤੇ ਫਿਰ ਮੈਨੂੰ ਦੱਸਿਓ ਵੀ ਜੂਸ ਕਿੱਦਾਂ ਦਾ ਬਣਿਆ ਵਾ।
ਤੇ
ਤੇ ਖੰਡ ਤੁਸੀਂ ਵੀ ਨਾ ਪਾਇਓ, ਅਸੀਂ ਵੀ ਨਹੀਂ ਪਾਈ।
ਸੱਚੀ ਇੰਨਾ ਸਵਾਦ ਬਣਿਆ ਨਾ, ਇੰਨਾ ਟੇਸਟੀ ਬਣਿਆ ਤੇ ਤੁਸੀਂ ਕਹਿਣਾ ਹਰੇ ਝੂਠ ਮਾਰਦਾ। ਇੱਕ ਵਾਰੀ ਤੁਸੀਂ ਜ਼ਰੂਰ ਸਾਰੇ ਜਣੇ ਇਦਾਂ। ਹਾਂ, ਆਪਾਂ ਪੌਣੀ ਦੀ ਸਹਾਇਤਾ ਨਾਲ ਕੱਢਿਆ, ਸਾਡੇ ਕੋਲ ਪੌਣੀ ਹੈਗੀ ਵੱਡੀ।
ਹੂੰ।
ਤੁਸੀਂ ਕੱਪੜੇ ਦੇ ਵਿੱਚ ਪਾ ਕੇ ਇਕੱਠਾ ਫੇਰ ਵੀ ਕੱਢ ਸਕਦੇ, ਜਿੱਦਾਂ ਸ਼ਰਦਾਈ ਨੂੰ ਨਹੀਂ ਉਹਦਾ ਚੱਸ ਕੱਢੀਦਾ ਹਨਾ, ਤੇ ਉਸ ਤਰੀਕੇ ਨਾਲ ਵੀ ਕਰ ਸਕਦੇ ਨਾ।
ਹਾਂ। ਹਾਂ। ਹੂੰ।
ਤੁਸੀਂ ਉੱਦਾਂ ਵੀ ਟਰਾਈ ਕਰ ਸਕਦੇ ਆ।
ਤੇ ਜੇ ਵੱਡੀ ਪੋਣੀ ਹੈਗੀ ਤਾਂ ਮੇਰੇ ਵਾਂਗੂ ਤੇ ਉਹ ਉਹ ਚ ਵੀ ਤੁਸੀਂ ਕੱਢ ਸਕਦੇ ਜੇ, ਹਨਾ?
ਹਾਂ, ਇਦਾਂ ਦੀ ਪੌਣੀ ਦੇ ਵਿੱਚ ਵੀ ਕੱਢ ਸਕਦੇ ਆ ਤੇ ਉਹ ਚਲੋ ਇਹ ਆ ਕਿ ਥੋੜਾ ਜਿਹਾ ਹੈਂਡੀ ਜਿਹਾ ਹੋ ਜਾਂਦਾ ਤੇ ਵਧੀਆ ਤਰੀਕੇ ਨਾਲ ਨਿਕਲ ਜਾਂਦਾ, ਨੂੰ ਨੱਪ ਨੱਪ ਕੇ ਕੱਢਣਾ ਪੈਣਾ ਵਾ।
ਹੂੰ।
ਤੇ ਇਹ ਵੀ ਚਲੋ ਵਧੀਆ ਵਾ, ਜਿੱਦਾਂ ਤੁਹਾਨੂੰ ਠੀਕ ਲੱਗੇ ਉਦਾਂ ਕਰ ਲਿਓ, ਪਰ ਜ਼ਰੂਰ ਟਰਾਈ ਕਰਿਓ, ਠੀਕ ਆ?
ਤੇ ਬਾਕੀ ਸਾਡੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਤੇ ਹਾਂਜੀ, ਇਦਾਂ ਦੇ ਵਲੋਗ ਕਿਹੜੀ?
ਤੇ ਇੱਕ ਗੱਲ ਮੈਂ ਹੋਰ ਕਹਿਣੀ ਆ ਵੀ ਮੈਂ ਹੁਣ ਬਿਲਕੁਲ ਠੀਕ ਵਾਂ ਤੇ ਦਵਾਈ ਚੱਲਣ ਡਈ ਆ ਮੇਰੀ।
ਹਾਂਜੀ ਹਾਂਜੀ, ਤੁਸੀਂ ਟੈਨਸ਼ਨ ਨਾ ਲਿਓ ਕੋਈ ਵੀ। ਹੁਣ ਹੋ ਗਏ ਦਵਾਈ ਲਿਆਂਦੀ ਨੂੰ ਇੱਕ ਦੋ ਦਿਨ ਤੇ ਜਿਹੜੀ ਮੈਡੀਸਿਨ ਮੰਮੀ ਦੀ ਹੁਣ ਚਾਲੂ ਕਰ ਦਿੱਤੀ ਆ ਤੇ ਡਾਕਟਰ ਕਹਿੰਦੇ ਕੋਈ ਨਹੀਂ, ਘਬਰਾਉਣ ਦੀ ਕੋਈ ਲੋੜ ਨਹੀਂ ਆ, ਜਿਹੜੀ ਤੁਹਾਨੂੰ ਦਵਾਈ ਦਿੱਤੀ ਆ ਇਹਦੇ ਨਾਲ ਪ੍ਰੋਪਰ ਜਿਹੜੀ ਆ ਨਿਕਲ ਜਾਣੀ ਆ।
ਹਾਂ।
ਵੈਸੇ ਇੱਕ ਕਹਿੰਦੇ ਆ ਨਾ, ਇੱਕ ਤੇ ਸ਼ਿਕਾਇਤ ਇੱਕ ਨਾ ਥੋੜੇ ਜਣੇ ਦੇ ਵੀ ਮੈਸੇਜ ਆਏ ਸੀ ਮੈਨੂੰ, ਉਹ ਕਹਿੰਦੇ ਸੀਗੇ ਕਿ ਸਾਨੂੰ ਇਹ ਜੜੋਂ ਨਹੀਂ ਨਿਕਲਦੀ ਹੈਗੀ, ਇਹ ਜਿੱਦਾਂ ਮੰਨ ਲਾ ਜਿੱਦਾਂ ਹੁਣ ਮੰਮੀ ਜੀ ਦੀ ਹੋਈ ਆ ਨਾ, ਕਹਿੰਦੇ ਹੋਰ ਪੰਜਾਂ ਸੱਤਾਂ ਮਹੀਨਿਆਂ ਨੂੰ ਫੇਰ ਨਿਕਲ ਜਾਂਦੀ।
ਹੂੰ।
ਪਰ ਇਦਾਂ ਨਹੀਂ, ਉਹ ਡਾਕਟਰ ਨਾਲ ਹੀ ਗੱਲ ਕੀਤੀ ਸੀ, ਉਹ ਕਹਿੰਦੇ ਉਹ ਤਾਂ ਹੁੰਦਾ ਵਾ ਜਿਹੜੇ ਜਿੰਨੀ ਕੁ ਦਵਾਈ ਖਾ ਕੇ ਦੱਸੀ ਹੁੰਦੀ ਆ ਵੀ ਜਿੱਦਾਂ ਪੰਦਰਾਂ ਵੀਹਾਂ ਦਿਨਾਂ ਦੀ, ਉਹ ਖਾ ਕੇ ਛੱਡ ਦਿੰਦੇ ਆ। ਉਹ ਕੀ ਹੁੰਦਾ ਵਾ ਕਿ ਉਹ ਥੋੜੇ ਜਿਹੇ ਆਪਣੇ ਸਿੰਪਟਮ ਛੱਡ ਜਾਂਦੀ ਆ ਉੱਥੇ ਪੱਥਰੀ ਹਨਾ, ਜਾਂ ਕੋਈ ਕਹਿ ਲਓ ਕਣ ਛੱਡ ਜਾਂਦੀ ਆ ਤੇ ਉਹ ਉੱਥੋਂ ਹੀ ਫੇਰ ਵੱਡੀ ਹੋ ਜਾਂਦੀ ਆ।
ਹਾਂ।
ਇਹ ਤਰੀਕਾ ਨਹੀਂ, ਇਦਾਂ ਨਹੀਂ ਕਰਨਾ ਹੈਗਾ।
ਜਿੰਨੀ ਡਾਕਟਰ ਨੇ ਦੱਸੀ ਆ ਤੇ ਡਾਕਟਰ ਕਹਿੰਦਾ ਉੱਤੋਂ ਵੀ ਇੱਕ ਸ਼ੀਸ਼ੀ ਵੱਧ ਪੀਓ, ਹਨਾ?
ਹਾਂ, ਇੱਕ ਦੋ ਸ਼ੀਸ਼ੀਆਂ ਜਿਹੜੀਆਂ ਵੱਧ ਹੀ ਪੀਓ ਜਿੰਨੀ, ਮਤਲਬ ਹੁਣ ਇੱਧਰ ਦੇਖੋ, ਜੇ ਸਾਡੇ ਇੱਥੇ ਗੱਲ੍ਹ ਦੇ ਉੱਤੇ ਫਿੰਸੀ ਹੋਈ ਹੋਵੇ ਹਨਾ, ਉਹਦੇ ਉੱਤੇ ਅਸੀਂ ਕੋਈ ਕਰੀਮ ਲਾ ਦਈਏ ਤੇ ਉਹ ਦੋਵਾਂ ਕੁ ਦਿਨਾਂ ਨੂੰ ਫੇਸ ਦੇ ਉੱਤੋਂ ਗਾਇਬ ਹੋ ਜਾਊਗੀ, ਪਰ ਉਹਦੇ ਅੰਦਰ ਬਾਹਰ ਜਿਹੜਾ ਜ਼ਖਮ ਰਹਿੰਦਾ ਵਾ, ਉਹਨੂੰ ਖਤਮ ਕਰਨ ਵਾਸਤੇ ਸਾਨੂੰ ਪ੍ਰੋਪਰ ਜਿਹੜਾ ਵਾ ਡੇ ਲਗਾਤਾਰ ਲਾਉਣੀ ਪਊਗੀ ਤੇ ਫੇਰ ਹਨਾ ਅੰਦਰੋਂ ਫੇਰ ਹੀ ਪਤਾ ਲੱਗੂ।
ਹਾਂ। ਹੂੰ।
ਹੁਣ ਅੰਦਰ ਦਾ ਸਾਨੂੰ ਪਤਾ ਨਹੀਂ ਆ, ਬਾਹਰ ਦਾ ਸਾਨੂੰ ਪਤਾ ਵਾ।
ਹੂੰ।
ਇਹ ਤਰੀਕੇ ਨਾਲ ਤੁਸੀਂ ਵੀ ਸਾਰੇ ਜਾਣੇ ਜਿਹੜੇ ਆ, ਜੇ ਕਿਤੇ ਇਦਾਂ ਦੀ ਸ਼ਿਕਾਇਤ ਵਾ ਤੇ ਤੁਸੀਂ ਪ੍ਰੋਪਰ ਜਿਹੜੀ ਮੈਡੀਸਿਨ ਲਓ ਤੇ ਜਿੰਨੀ ਡਾਕਟਰ ਨੇ ਦੱਸੀ ਆ ਉਹ ਤੋਂ ਇੱਕ ਮਹੀਨਾ ਵੱਧ ਹੀ ਲਓ, ਤੇ ਚਲੋ ਇਹ ਆ ਕਿ ਜਿਹੜਾ ਅੰਦਰੋਂ ਪੂਰਾ ਫਰਕ ਪੈ ਜਾਵੇ ਤੇ ਵਧੀਆ ਜਿਹੜਾ ਫਰਕ ਪੈ ਹਨਾ।
ਹਾਂ।
ਹੁਣ ਅਸੀਂ ਮੰਮੀ ਜੀ ਨੂੰ ਵੀ ਇਦਾਂ ਹੀ ਕਰਨਾ ਵਾ, ਜਿੰਨੀ ਦੱਸੀ ਆ ਉਹ ਤੋਂ ਇੱਕ ਦੋ ਸ਼ੀਸ਼ੀਆਂ ਵੱਧ ਹੀ ਪਿਆਵਾਂਗੇ ਤਾਂ ਜੋ ਪੂਰੀ ਤਰ੍ਹਾਂ ਅੰਦਰੋਂ ਜਿਹੜਾ ਵਾ ਉਹ ਪੱਥਰੀ ਦੇ ਜਿਹੜੇ ਕਣ ਵੀ ਜਿਹੜੇ ਗਾਇਬ ਹੋ ਜਾਣ ਹਨਾ।
ਕੱਲ ਵਲੋਗ ਨਹੀਂ ਪਾਇਆ, ਇਹ ਕੱਲ ਪਾਇਆ ਸੀ ਨਾ, ਪਰਸੋਂ ਨਹੀਂ ਪਾਇਆ ਹਨਾ?
ਤੇ ਹਾਂਜੀ, ਪਰਸੋਂ ਨਹੀਂ ਪਾਇਆ।
ਪਾਇਆ ਨਹੀਂ ਜਾਂ ਕਿੱਦਾਂ ਵਾ।
ਡੇਲੀ ਸਾਡੇ ਵਲੋਗ ਹੁਣ ਆਉਣਗੇ ਤੇ ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ ਆ, ਬਿਲਕੁਲ ਠੀਕ ਆ ਹੁਣ, ਦਰਦ ਨਹੀਂ ਹੁੰਦੀ ਹੈਗੀ। ਚਲੋ ਇਹ ਆ ਕਿ ਟਾਈਮ ਸਿਰ ਪਤਾ ਲੱਗ ਗਿਆ, ਪਰਮਾਤਮਾ ਦਾ ਸ਼ੁਕਰ ਆ ਹਨਾ, ਤੇ ਜੋ ਕਰਦਾ ਪਰਮਾਤਮਾ ਚੰਗਾ ਹੀ ਕਰਦਾ।
ਹਾਂ।
ਤੇ ਠੀਕ ਆ ਜੀ, ਫਿਰ ਜੇ ਤੁਹਾਨੂੰ ਇਹ ਵਾਲਾ ਵਲੋਗ ਵਧੀਆ ਲੱਗਾ ਹੋਊਗਾ, ਇਹ ਸਕੀਮ ਵਧੀਆ ਲੱਗੀ ਹੋਊਗੀ ਹੈਨਾ, ਤੇ ਸਾਨੂੰ ਜਰੂਰ ਕਮੈਂਟ ਕਰਕੇ ਰਾਏ ਦਿਓ ਆਪਣੀ। ਤੇ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ, ਤੇ ਸਾਰਿਆਂ ਨੂੰ ਬਾਏ ਬਾਏ।